wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਨਵੇਂ ਸਾਲ ਦੀ ਆਮਦ ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤੀਜਾ ਸਾਲਾਨਾ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੰਗਤਾਂ ਦੇ ਵੱਲੋਂ ਉੱਥੇ ਨਤਮਸਤਕ ਹੋਇਆ ਗਿਆ ਤੇ ਕੀਰਤਨ ਦਾ ਆਨੰਦ ਵੀ ਮਾਣਿਆ ਗਿਆ। ਸਰਬੱਤ ਦੇ ਭਲੇ ਲਈ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਅਤੇ ਅਰਦਾਸ ਕਰਵਾਈ ਗਈ ਹੈ ਤੇ ਗੁਰੂ ਦਾ ਲੰਗਰ ਵੀ ਉੱਥੇ ਅਟੂਟ ਚੱਲਿਆ। ਤੇ 15 ਜਨਵਰੀ ਨੂੰ 2025 ਨੂੰ ਬੁੱਧਵਾਰ ਵਾਲੇ ਦਿਨ ਇਹ ਸਮਾਗਮ ਕਰਵਾਏ ਗਏ ਨੇ। ਗੁਰਦੁਆਰਾ ਸਾਹਿਬ Punjab ਸਿਵਲ secretariat ਸੈਕਟਰ 1 ਚੰਡੀਗੜ੍ਹ ਵਿਖੇ ਇਹ ਪ੍ਰੋਗਰਾਮ ਕਰਵਾਏ ਗਏ ਨੇ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਇਸ ਵੇਲੇ ਦੇਖ ਸਕਦੇ ਹੋ।
ਪ੍ਰਾਨ ਕੇ ਬਚਈਆ। ਕੇ ਵਿਚਾਰ ਹੋ ਕੇ ਅਗਮ ਅਵਤਾਰ ਹੋ, ਸਿੱਧਤਾ ਕੀ ਸੂਰਤ ਹੋ ਕੇ ਸੁੰਦਰਤਾ ਕੀ ਸ਼ਾਨ ਹੋ। ਜੋਬਨ ਕੇ ਜਾਲ ਹੋ ਕੇ ਲਾਲ ਕੇ ਲਾਲ ਹੋ, ਅਤਰੰਗ ਕੀ ਸੂਰਤ ਹੋ ਕੇ ਨਿਤਰੰਗ ਪ੍ਰਾਨ ਹੋ, ਨਿਤਰੰਗ ਪ੍ਰਾਨ ਹੋ। ਪ੍ਰਾਨ ਕੇ ਬਚਈਆ, ਰੋਗ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ, ਮਾਨ ਮਾਨ ਹੋ। ਪ੍ਰਾਨ ਕੇ ਬਚਈਆ, ਰੋਗ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ, ਮਾਨ ਮਾਨ ਹੋ। ਪ੍ਰਾਨ ਕੇ ਬਚਈਆ, ਪ੍ਰਾਨ ਰੋਗ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ, ਮਾਨ ਮਾਨ ਹੋ। ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਆਗੇ ਸੁਖ ਪਾਛੇ ਸੁਖ ਸਹਿਜਾ, ਘਰ ਆਨੰਦ ਹਮਾਰੇ। ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਗੁਰੂ ਦਾ ਸ਼ੁਕਰਾਨਾ, ਗੁਰੂ ਦਾ ਧੰਨਵਾਦ। ਆਪਣੇ ਸਤਿਗੁਰੂ ਤੋਂ ਵਾਰਨੇ ਬਲਿਹਾਰਨੇ, ਸਾਰੀ ਸੰਗਤ, ਸਮੂਹ ਸੰਗਤ ਦਾ ਤੇ ਹਾਜ਼ਰੀਆਂ ਭਰੀਆਂ। ਸਤਿਗੁਰੂ ਪਾਤਸ਼ਾਹ ਜੀ ਸਰਬੱਤ ਸੰਗਤ ਦਾ ਇਹ ਗੁਰਪੁਰਬ ਮਨਾਇਆ। ਧੰਨ ਗੁਰੂ ਕਲਗੀਧਰ ਪਿਤਾ ਜੀ ਅਸੀਸ ਬਖਸ਼ਿਸ਼ ਕਰਨ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ। ਕਲਗੀਧਰ ਪਿਤਾ ਜੀ ਦਾ ਸੋਹੀਆ। ਬਾਜਤ ਬਸੰਤ ਔਰ ਭੈਰਵ ਹਿੰਡੋਲ ਰਾਗ, ਬਾਜਤ ਹੈ ਲਲਿਤਾ ਕੇ ਸਾਥ ਵੈ ਧਨਾਸਰੀ। ਮਾਲਵਾ ਕਲਿਆਣ ਔਰ ਮਾਲ ਕੌਂਸ ਮਾਰੂ ਰਾਗ, ਬਨ ਮੈਂ ਬਜਾਵੇ ਕਾਨ ਮੰਗਲ ਨਿਵਾਸਰੀ। ਸੁਰੀ ਔਰ ਅਸੁਰੀ ਉਹ ਪੰਗੀ ਜਾ ਹੋਤੀ ਤਹਾਂ, ਧੁਨ ਕੇ ਸੁਨਤ ਪੇ ਨ ਰਹੀ ਸੁਧ ਜਾਸਰੀ। ਸੋ ਕਹੇ ਏਉ ਦਾਸਰੀ, ਸੋ ਐਸੀ ਬਾਜੀ ਬੰਸਰੀ, ਮੇਰੇ ਜਾਣੇ ਜਾਮੇ ਸਭ ਰਾਗ ਕੋ ਨਿਵਾਸਰੀ। ਧੰਨ ਗੁਰੂ ਕਲਗੀਧਰ ਪਾਤਸ਼ਾਹ 11 ਰਾਗਾਂ ਦਾ ਗੁਲਦਸਤਾ ਵੀ ਹੈ ਤੇ ਗੁਰੂ ਸਾਹਿਬ ਕਿਰਪਾ ਕੀਤੀ। ਇਸੇ ਤਰ੍ਹਾਂ ਬਸੰਤ ਸ਼ੁਰੂ ਹੋ ਗਿਆ, ਹੁਣ ਰਾਗਾਂ ਦੇ ਗਾਇਨ ਹੋਣੇ ਹਨ। ਹੰਡੋਲ ਵੀ ਗਾਇਆ ਜਾਣਾ ਹੈ, ਬਸੰਤ ਹੰਡੋਲ ਵੀ ਗਾਇਆ ਜਾਣਾ ਹੈ, ਗੋਪਿਕਾ ਬਸੰਤ ਵੀ, ਸ਼ੁੱਧ ਬਸੰਤ ਵੀ, ਬਸੰਤ ਬਹਾਰ ਵੀ। ਇਸੇ ਤਰ੍ਹਾਂ ਸਾਰੇ ਰਾਗ ਜਿਹੜੇ ਹਨ, ਸ਼ੁੱਧ ਬਸੰਤ, ਪੂਰਬੀ ਬਸੰਤ, ਤੇ ਇਹ ਗੁਰੂ ਸਾਹਿਬ ਜੀ ਦੇ ਸਾਰੇ ਰਾਗਾਂ ਦੇ ਵਿੱਚ ਬਾਣੀ ਹੋਣੀ ਹੈ ਜੀ। ਤੋ ਗੁਰੂ ਕਿਰਪਾ ਕਰੇ, ਕੀਰਤਨ ਦੀ ਸਮਾਪਤੀ ਹੈ।